ਗੱਲ ਦੋਸਤੋ, ਪੁਰਾਣੀਆਂ ਚੀਜ਼ਾਂ ਦਾ ਸ਼ੌਂਕ ਰੱਖਦੇ ਹੋ ਨਾ ਤੇ ਕੋਈ ਚੀਜ਼ ਤੁਹਾਨੂੰ ਨਹੀਂ ਲੱਭ ਰਹੀ ਤਾਂ ਇੱਕ ਵਾਰ ਖੁਸ਼ਦਿਲ ਫਰਨੀਚਰ ਤੇ ਗੇੜਾ ਮਾਰ ਲਿਓ। ਸਾਗਵਾਨ ਪਿੱਤਲ ਵਾਲੀਆਂ ਚੀਜ਼ਾਂ ਜਿਹੜੀਆਂ ਬਣੀਆਂ ਤੁਹਾਨੂੰ ਮਿਲਣੀਆਂ, ਮਤਲਬ ਮੈਂ ਕਹਿਣਾ ਵੀ ਪੂਰਾ ਸ਼ੋਰੂਮ ਬਾਈ ਹੋਰਾਂ ਨੇ ਭਰਿਆ ਪਿਆ ਹੈਗਾ ਤੇ ਬਹੁਤ ਸੋਹਣੀ ਲੁੱਕ ਆਉਂਦੀ ਹੈ। ਬਾਈ ਕਿਹੜੇ ਕਿਹੜੇ ਪ੍ਰੋਡਕਟ ਮਿਲਦੇ ਆ ਆਪਣੇ ਕੋਲ?
ਵੀਰੇ ਹਵੇਲੀਆਂ 'ਚ ਲਾਉਣ ਵਾਸਤੇ ਹਰੇਕ ਤਰ੍ਹਾਂ ਦਾ ਫਰਨੀਚਰ ਆਪਣੇ ਕੋਲ ਹੈਗਾ, ਬੈੱਡ ਤੋਂ ਲੈ ਕੇ ਅਲਮੀਰਾ, ਡਾਈਨਿੰਗ, ਸਾਰਾ ਕੰਪਲੀਟ ਘਰ ਦਾ ਫਰਨੀਚਰ ਆਪਣੇ ਕੋਲ ਟ੍ਰੈਡੀਸ਼ਨਲ ਟਾਈਪ ਹੈਗਾ ਆਪਣੇ ਕੋਲ ਸਾਰਾ।
ਠੀਕ ਹੈ ਜੀ।
ਜੀ।
ਤੇ ਬਾਈ ਆਹ ਸੰਦੂਕ ਵੀ ਮੈਂ ਦੇਖ ਰਿਹਾ ਛੋਟੇ ਛੋਟੇ ਤੇ
ਇਹ ਵੀ ਵੀਰੇ ਸਾਰੇ ਸੰਦੂਕ ਆਪਾਂ ਤਿਆਰ ਕਰਦੇ ਹਾਂ, ਜਿਵੇਂ ਕਿ ਵਿਆਹ ਦੇ ਵਿੱਚ ਬਹੁਤ ਕੰਮ ਆਉਂਦੇ ਜਾਂ ਫੋਟੋ ਸ਼ੂਟ 'ਚ ਕੰਮ ਆਉਂਦੇ ਨੇ ਵਰੀ ਪਾਉਣ ਵਾਸਤੇ।
ਜੀ
ਆਹ ਤੁਸੀਂ ਇਹਨੂੰ ਆ ਦੇਖੋਗੇ ਨਾ, ਇਹਨੂੰ ਖੋਲ੍ਹ ਕੇ ਚੈੱਕ ਕਰੋਗੇ, ਜਿੰਨਾ ਇਹ ਬਾਹਰੋਂ ਸੋਹਣਾ ਲੱਗ ਰਿਹਾ ਉਨਾ ਇਹ ਖੁੱਲ੍ਹੇ 'ਤੇ ਵੀ ਬਹੁਤ ਸੋਹਣਾ ਲੱਗਦਾ।
ਠੀਕ ਹੈ ਜੀ। ਜੀ
ਆਹ ਵੇਖੋ ਜੀ ਜੀ ਜੀ
ਇੰਟੀਰੀਅਰ ਵੀ ਉਦੋਂ ਸੋਹਣਾ ਇਹਦਾ। ਠੀਕ ਹੈ ਜੀ। ਤੇ ਪਿੱਤਲ ਵੀ ਬਾਈ ਉਹਨਾਂ ਨੇ ਵਿੱਚ ਸਿਉਂਤਾ ਪਿਆ ਜਾਵਾਂ ਹਨਾ ਬਈ।
ਹਾਂਜੀ, ਸਾਰੀ ਆ ਜਿੰਨੀ ਵੀ ਇਹਦੇ 'ਤੇ ਆ ਸਾਰੀ ਇਨਲੇ ਦਾ ਕੰਮ ਕੀਤਾ ਹੋਇਆ, ਮਤਲਬ ਇਹਨੂੰ ਸਾਰਾ ਟਾਹਲੀ ਦੇ ਵਿੱਚ ਕਰਕੇ ਉਹਦੇ ਵਿੱਚ ਪਿੱਤਲ ਭਰਿਆ ਹੋਇਆ ਜੀ।
ਤੇ ਠੀਕ ਹੈ ਜੀ।
ਆ ਤੁਸੀਂ ਇਹਦੇ ਟੌਪ 'ਤੇ ਵੀ ਦੇਖੋਗੇ, ਸਾਰਾ ਕਾਰਵਿੰਗ ਵੀ ਕੀਤੀ ਹੋਈ ਆ, ਇਹਦੇ ਵਿੱਚ ਪਿੱਤਲ ਵੀ ਸਾਰਾ ਭਰਿਆ ਹੋਇਆ ਔਰ ਸਾਰਾ PU ਕੀਤਾ ਹੋਇਆ ਪੋਲੀ, ਬਿਲਕੁਲ 15,000 ਦੀ ਰੇਂਜ ਦੇ ਵਿੱਚ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਵੀ ਕੁਛ ਨਹੀਂ ਬਾਈ, 15,000 ਹੀ ਹੈ ਸਿੰਪਲ। ਠੀਕ ਹੈ ਜੀ।
ਸਾਈਜ਼ ਇਹਨਾਂ 'ਚ ਕਾਫੀ ਆਪਣੇ ਕੋਲ ਅਵੇਲੇਬਲ ਹੁੰਦੇ ਆ ਜੀ।
ਤੇ ਠੀਕ ਹੈ ਜੀ। ਲਓ ਵੀ ਦੋਸਤੋ, ਕਿਸੇ ਵੀ ਤਰ੍ਹਾਂ ਦਾ ਘਰਾਂ, ਕੋਠੀਆਂ, ਹਵੇਲੀਆਂ ਦੇ ਵਿੱਚ ਨਾ ਜੇ ਪੁਰਾਣੇ ਤਰੀਕੇ ਦਾ, ਪੁਰਾਣੇ ਜੇ ਕਹਿੰਦੇ ਮਹਿਲਾਂ ਜਿਹੜੇ ਕਹਿੰਦੇ ਸਮਾਨ ਮਿਲਦਾ ਸੀ ਨਾ, ਉਹ ਤੁਹਾਨੂੰ ਖੁਸ਼ਦਿਲ ਫਰਨੀਚਰ ਤੋਂ ਮਿਲਣਾ। ਚਾਹੇ ਬੈੱਡ ਲੈ ਲਿਓ, ਸਾਰੀ ਬਈ ਮੈਚਿੰਗ ਵੀ ਮਿਲ ਜੂ ਹਨਾ ਵੀ।
ਜੀ ਜੀ ਜੀ, ਮਤਲਬ ਕਾਫੀ ਤਰ੍ਹਾਂ ਦੇ ਆਪਾਂ ਥੀਮ ਬਣਾਏ ਹੋਏ ਇਹਨਾਂ ਦੇ ਵਿੱਚ ਔਰ ਹਰੇਕ ਥੀਮ ਦੇ ਵਿੱਚ ਸਾਰਾ ਸੈੱਟ ਮਿਲ ਜਾਏਗਾ।
ਜੀ।
ਪਿੱਤਲ 'ਚ ਚਾਹੀਦਾ ਪਿੱਤਲ 'ਚ ਮਿਲ ਜਾਏਗਾ, ਵਿਦਆਊਟ ਪਿੱਤਲ ਚਾਹੀਦਾ, ਇਹ ਬਣਾਉਣੇ ਆਪਾਂ ਸਾਰਾ ਟਾਹਲੀ ਲੱਕੜ ਦੇ ਵਿੱਚ ਹੀ ਆ ਜੀ।
ਠੀਕ ਹੈ ਜੀ।
ਜੀ,
ਤੇ ਲਓ ਜੀ, ਪਤਾ ਨੋਟ ਕਰ ਲਓ, ਖੁਸ਼ਦਿਲ ਫਰਨੀਚਰ, ਅਰਨੀ ਵਾਲਾ, ਨੀਅਰ ਫਾਜ਼ਿਲਕਾ, ਮੇਨ ਰੋਡ ਦੇ ਉੱਪਰ ਹੀ ਆ। ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀ ਇੰਟੀਰੀਅਰ ਦੇ ਵਿੱਚ ਤੁਹਾਡੇ ਘਰ ਦੀ ਜਿਹੜੀ ਰੌਣਕ, ਡੈਕੋਰੇਸ਼ਨ ਵਧਾ ਦੇਣਗੀਆਂ।
ਡੈਕੋਰੇਸ਼ਨ ਦੀ ਸਾਰੀ ਆਈਟਮਸ ਆਪਣੇ ਕੋਲ ਅਵੇਲੇਬਲ।
ਜਿਵੇਂ ਆਹ ਦੇਖੋ ਹਨਾ ਬਾਈ ਜੀ, ਕੀਜ਼ ਰੱਖਣ ਵਾਸਤੇ ਇਹ ਲਓ, ਛੋਟੀਆਂ ਛੋਟੀਆਂ ਚੀਜ਼ਾਂ ਵੀ ਤੁਹਾਨੂੰ ਇੱਥੇ ਬਹੁਤ ਸਾਰੀਆਂ ਮਿਲ ਜਾਣੀਆਂ ਨੇ।
ਇਹ ਚਾਬੀਆਂ ਰੱਖਣ ਵਾਲਾ ਜੀ।
ਬੱਚਿਆਂ ਲਈ ਮਨੀ ਬੈਂਕ ਲੈ ਕੇ ਜਾਣਾ, ਕੋਈ ਵੀ ਚੀਜ਼ ਆ ਪਿੱਤਲ ਨਾਲ।
ਆਹ ਸ਼ਿੰਗਾਰ ਬਾਕਸ ਆ।
ਦੇਖੋ ਜੀ, ਆਹ ਦੇਖੋ ਜੀ, ਕਿਆ ਬਾਤ ਹੈ। ਅੱਛਾ, ਇਹਦੇ ਵਿੱਚ ਛੋਟਾ ਉਹ ਆ ਜੀ।
ਹਾਂਜੀ
ਠੀਕ ਹੈ ਜੀ। ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਬਹੁਤ ਸੋਹਣੇ ਤਰੀਕੇ ਦੀ ਪਾਲਿਸ਼, ਕਢਾਈ ਪੂਰੀ ਘੈਂਟ ਹੋਈ ਹੋਈ ਆ। ਤੇ ਕੋਈ ਵੀ ਚੀਜ਼ ਤੁਸੀਂ ਲੈਣਾ ਚਾਹੁੰਦੇ, ਇੱਕ ਵਾਰ ਇੱਥੇ ਗੇੜਾ ਮਾਰ ਲਿਓ। ਤੇ ਹੋਰ ਵੀ ਸਾਰੇ ਤਰ੍ਹਾਂ ਦਾ ਬਾਈ ਹੋਰਾਂ ਕੋਲੇ ਫਰਨੀਚਰ ਮਿਲਦਾ ਹੈਗਾ। ਇਹ ਬਹੁਤ ਸੋਹਣਾ ਬਣਾਇਆ ਫਾਇਰ ਪਲੇਸ।
ਜੀ, ਇਹ ਵੀ ਮਤਲਬ ਕਾਫੀ ਕਸਟਮਰ ਡਿਮਾਂਡ ਕਰਦੇ ਆ ਕਿ ਮਤਲਬ ਜਿਵੇਂ ਆਪਾਂ ਲੌਬੀ ਬਣਾਉਣੇ ਆ, ਲੌਬੀ ਦੇ ਵਿੱਚ ਆਪਾਂ ਕਹਿੰਦੇ ਆ ਵੀ ਥੋੜ੍ਹਾ ਜਿਹਾ ਵੈਸਟਰਨ ਸਟਾਈਲ 'ਚ ਕੁਛ ਆਪਾਂ ਰੱਖਣਾ ਚਾਹੁੰਦੇ ਆ, ਤੇ ਇਹ ਉਹਦੇ ਵਾਸਤੇ ਆਪਾਂ ਇਹ ਸਾਰਾ ਫਾਇਰ ਪਲੇਸ ਬਣਾਇਆ, ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ।
ਠੀਕ ਹੈ ਜੀ।
ਔਰ ਇਹਦੇ ਵਿੱਚ ਬੈਕ ਸਾਈਡ 'ਤੇ ਜਿਵੇਂ ਕਸਟਮਰ ਕੀ ਕਰਦੇ ਨੇ, ਜਿਵੇਂ ਇਹ ਰੱਖ ਕੇ ਦੇ ਬੈਕ ਸਾਈਡ 'ਤੇ ਪੋਰਟਰੇਟਸ ਵਗੈਰਾ ਲੱਗ ਜਾਂਦੇ ਔਰ ਇੱਥੇ ਚੇਅਰ ਸੈੱਟ ਲੱਗ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਕਿਆ ਬਾਤ ਆ, ਪੂਰੀ ਲੁੱਕ ਆਉਂਦੀ ਹੈਗੀ। ਤੇ ਹਰ ਇੱਕ ਚੀਜ਼ ਬਾਈ ਹੋਰਾਂ ਨੇ ਡਿਫਰੈਂਟ ਤਰੀਕੇ ਨਾਲ ਤਿਆਰ ਕੀਤੀ ਆ। ਤੇ ਸਾਰਾ ਕਾਰਵਿੰਗ ਦਾ ਕੰਮ ਤੁਸੀਂ ਦੇਖ ਸਕਦੇ ਹੋ ਪ੍ਰੋਪਰ। ਮਤਲਬ ਇੰਟੀਰੀਅਰ ਦੇ ਵਿੱਚ ਜੇ ਆਪਾਂ ਹਵੇਲੀ ਬਣਾਈ ਨਾ, ਹਵੇਲੀ ਦੇ ਵਿੱਚ ਫਰਨੀਚਰ ਲਾਉਣਾ ਤਾਂ ਇੱਕ ਵਾਰ ਇੱਥੇ ਗੇੜਾ ਮਾਰਿਓ, ਹਵੇਲੀ ਦੀ ਲੁੱਕ ਦੁੱਗਣੀ ਆਉਣੀ ਆ। ਬਾਈ ਆਹ ਬੈੱਡ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ।
ਇਹ ਕਿਹੜਾ ਡਿਜ਼ਾਈਨ ਆ ਜਾਂਦਾ ਜੀ?
ਵੀਰੇ, ਜਿਵੇਂ ਆਪਾਂ ਪਹਿਲਾਂ ਵੀ ਤੁਸੀਂ ਵੀਡੀਓ ਕੀਤੀ ਸੀਗੀ, ਉਹਦੇ 'ਚ ਆਪਾਂ 5-6 ਮਾਡਲ ਪਹਿਲਾਂ ਬਣਾਏ ਹੋਏ ਸੀਗੇ।
ਜੀ।
ਇਹ ਹੁਣ ਸਾਰਾ ਜਿਹੜਾ ਇਹ ਬਿਲਕੁਲ ਨਵਾਂ ਮਾਡਲ ਲਾਂਚ ਕੀਤਾ, ਇਹ ਸਾਰਾ CNC work ਕੀਤਾ ਹੋਇਆ ਜਿੰਨਾ ਵੀ ਹੈ ਨਾ, CNC plus carving ਦੋਵਾਂ ਦਾ ਇਹ ਮਤਲਬ ਮੇਲ ਹੈਗਾ ਬੈੱਡ।
ਠੀਕ ਹੈ,
ਔਰ ਇਹਦੇ ਤੇ ਜਿੰਨਾ ਵੀ ਇਹਦਾ ਸਾਈਡ ਟੇਬਲ ਵੀ ਇਸੇ ਡਿਜ਼ਾਈਨ ਦੀ ਆ। ਤੁਸੀਂ ਫਰੰਟ ਵੀ ਦੇਖੋਗੇ ਨਾ, ਫਰੰਟ ਤੇ ਵੀ ਸਾਰਾ CNC ਦਾ ਕੰਮ ਕੀਤਾ ਔਰ ਸਾਈਡ ਤੋਂ ਵੀ ਪ੍ਰੋਪਰ ਲੁੱਕ ਹੈ ਔਰ ਸਾਰਾ ਇਹ ਕਿੰਗ ਸਾਈਜ਼ ਦੇ ਵਿੱਚ ਬਣਿਆ ਹੋਇਆ ਔਰ ਟੋਟਲੀ ਸਾਰੀ ਟਾਲੀਵੁੱਡ ਯੂਜ਼ ਕੀਤੀ ਹੋਈ ਹੈ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜੀ, ਤੇ ਇੱਧਰ ਬਈ ਬੀਅਰ ਬਾਰ ਬਣੇ ਹੋਏ ਆ ਗਏ।
ਹਾਂਜੀ, ਕੰਸੋਲ ਆ ਗਏ, ਬੀਅਰ ਬਾਰ ਆ ਗਏ, ਮਤਲਬ ਇੱਕ ਘਰ ਦਾ ਕੰਪਲੀਟ ਜਿੰਨਾ ਵੀ ਸਮਾਨ ਲੱਗਦਾ ਸਾਰਾ ਕੰਪਲੀਟ ਆਪਾਂ ਇਹਦੇ ਵਿੱਚ ਰੈਡੀ ਕੀਤਾ ਹੋਇਆ ਟਾਹਲੀ ਲੱਕੜ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਜੀ
ਤੇ ਬਈ ਇਹ ਮੰਜੇ ਹੁਣ ਜਿਹੜੇ ਮੰਜੇ ਤੇ ਬੈਠੇ ਸੀ, ਇਸ ਤਰ੍ਹਾਂ ਦਾ ਮੰਜੇ ਬਣਾਉਣੇ ਆ, ਉਹ ਵੀ ਮਿਲ ਜਾਂਦੇ ਆਪਣੇ ਕੋਲ?
ਬਿਲਕੁਲ ਬਿਲਕੁਲ ਵੀ, ਇਹਦੇ ਵਿੱਚ ਵੀ ਕਾਫੀ ਵੈਰਾਈਟੀ ਹੈਗੀ ਆਪਣੇ ਕੋਲ। ਜਿਵੇਂ ਅੱਜ ਆਪਾਂ ਕੰਟੇਨਰ ਭਰ ਰਹੇ ਸੀ, ਉਹਦੇ ਵਿੱਚ ਵੀ ਕਾਫੀ ਮੰਜੇ ਜਾ ਰਹੇ ਨੇ ਔਰ ਇਹ ਸਾਰਾ ਫੋਲਡਿੰਗ ਹੈਗਾ, ਇਹਦੇ ਪਾਵੇ ਵਗੈਰਾ ਖੁੱਲ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਉਹ ਸਾਰਾ ਟਾਹਲੀ ਦੀ ਲੱਕੜ 'ਚ ਬਣਿਆ ਹੋਇਆ ਔਰ ਇਹਦੇ 'ਚ ਕਾਫੀ ਜ਼ਿਆਦਾ ਇਹਨਾਂ 'ਚ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਰਹਿੰਦੇ ਨੇ।
ਠੀਕ ਹੈ ਜੀ। ਲਓ ਵੀ ਦੋਸਤੋ, ਨੰਬਰ ਦਿੱਤਾ ਸਕਰੀਨ ਤੇ, ਕਾਲ ਕਰ ਲਿਓ, WhatsApp ਕਰ ਲਿਓ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੋਂ ਮਿਲਣੀ ਆ। ਸਭ ਤੋਂ ਵੱਡੀ ਗੱਲ ਆ ਵੀ ਕੁਆਲਿਟੀ ਦਾ ਨਾਮ ਖੁਸ਼ਦਿਲ ਫਰਨੀਚਰ ਹੈ, ਕਿਉਂਕਿ ਬਾਈ ਹੋਰੀ ਕੁਆਲਿਟੀ ਤੇ ਕੰਮ ਕਰਦੇ ਨੇ, ਨਵੇਂ ਨਵੇਂ ਐਕਸਪੈਰੀਮੈਂਟ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਤੁਹਾਡੇ ਲਈ, ਜਿਹੜੀਆਂ ਤੁਹਾਡੇ ਘਰ ਦੀ ਜਗ੍ਹਾ ਦੇ ਇੰਟੀਰੀਅਰ ਨੂੰ ਚਾਰ ਚੰਨ ਲਾਉਂਦੀਆਂ ਨੇ। ਤੇ ਪਤਾ ਮੈਂ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਤੁਸੀਂ ਕਾਲ ਕਰਕੇ ਕੋਈ ਵੀ ਚੀਜ਼ ਲੈਣੀ ਚਾਹੁੰਦੇ ਹੋ, ਖਰੀਦਣੀ ਚਾਹੁੰਦੇ ਹੋ ਤਾਂ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।